ਜੀ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਜੀ, ਅੱਜ ਦੀ ਵੀਡੀਓ ਪਿੰਡ ਚੱਕਲੀ ਸ਼ੇਰ ਫਾਰਮ ਤੋਂ, ਤੇ ਆਪਾਂ ਕੰਮ ਦੀ ਗੱਲ ਕਰਾਂਗੇ ਜੀ ਅੱਜ, ਜੋ ਸਭ ਤੋਂ ਜ਼ਿਆਦਾ ਡਿਲੀਵਰੀ ਹੋਣ ਤੋਂ ਬਾਅਦ ਜੋ ਧਿਆਨ ਦੇਣ ਯੋਗ ਗੱਲ ਹੈ ਜੀ। ਤੇ ਭਰਾ ਮਨਿੰਦਰ ਧੁੰਨੀ ਨੂੰ ਬੰਨ੍ਹ ਰਹੇ ਜੀ ਤਾਗੇ ਨਾਲ। ਹਾਂ, ਤੁਸੀਂ ਦੇਖ ਰਹੇ ਹੋ ਜੀ, ਧੁੰਨੀ ਨੂੰ ਬੰਨ੍ਹ ਰਿਹਾ ਤਾਗੇ ਨਾਲ। ਆ ਦੇਖੋ ਜੀ, ਸਭ ਤੋਂ ਪਹਿਲੀ ਕੰਮ ਆਪਾਂ ਨੇ ਇਹ ਕਰਨਾ ਵੀ ਧੁੰਨੀ ਬੰਨ੍ਹਣੀ ਹੈ ਤਾਗੇ ਨਾਲ ਜੀ। ਤਾਗਾ ਐਨ ਧੁੰਨੀ ਦੀ ਜੜ ਤੇ ਬੰਨ੍ਹ ਦਿਓ ਤੇ ਜੋ ਬਚਦਾ ਆਪਣਾ ਧੁੰਨੀ ਵਾਲਾ ਹੁੰਦਾ ਇਹ, ਇਹਨੂੰ ਵੱਢ ਦਿਓ, ਨਾੜੂਆ ਇਸ ਨੂੰ ਵੱਢ ਦਿਓ ਜੀ। ਸਭ ਤੋਂ ਪਹਿਲਾਂ ਕੰਮ ਇਹ ਕਰਨਾ ਹੈ। ਤੇ ਗਾਂ ਨੇ ਦਿੱਤਾ ਜੀ ਇਸ ਵਾਰ ਚੌਥੇ ਸੂਏ ਬੱਚੇ ਨੂੰ ਜਨਮ, ਤੇ ਬਾਈ ਵੀ ਆਏ ਹੋਏ ਸੀ, ਇਹ ਕਹਿ ਰਹੇ ਸੀ ਵੀ ਗਾਂ ਦੂਜੇ ਸੂਏ ਹੈ। ਤੇ ਜੋ ਗਾਂ ਦਾ ਬੋਡੀ ਸਟਰਕਚਰ ਬਾਈ ਬਹੁਤ ਜ਼ਬਰਦਸਤ। ਇਹ ਸਾਰਾ ਮਸਲਾ ਖੁਰਾਕ ਤੇ ਖੜਾ ਹੈ ਬਾਈ। ਦਸਵੇਂ ਸੂਏ ਵੀ ਜਾ ਕੇ ਇਹ ਗਾਂ ਨੇ ਬੁੱਢਾ ਨਹੀਂ ਲੱਗਣਾ ਹੈਗਾ। ਤੇ ਇੱਥੇ ਚੱਲ ਰਹੀ ਹੈ ਜੀ family farm ਦੀ ਫੀਡ, ਤੇ ਫੀਡ ਇੱਥੇ ਹੀਫਰ, ਕਲੋਜ਼ ਅਪ, ਲਗਭਗ ਸਾਰੀਆਂ ਫੀਡਾਂ ਵੀ ਮਿਲ ਜਾਂਦੀਆਂ ਨੇ। ਤੇ ਗਾਂ ਦਾ ਆਰਡਰ ਪਿਛਲੇ ਸੂਇਆਂ ਦੇ ਮੁਕਾਬਲੇ ਡਬਲ ਹੈ ਜੀ, ਪੂਰਾ ਡਬਲ ਆਰਡਰ ਬਣਾਇਆ ਗਾਂ ਨੇ ਪਿਛਲੇ ਸੂਇਆਂ ਦੇ ਮੁਕਾਬਲੇ। ਤੇ ਤੁਹਾਨੂੰ ਦਿਖਾ ਰਹੇ ਜੀ ਫੀਡ family farm ਦਾ ਰਿਜ਼ਲਟ। ਇਸ ਗਾਂ ਨੂੰ ਸੂਣ ਤੋਂ ਦੋ ਮਹੀਨੇ ਪਹਿਲਾਂ ਆਪਣੀ heifer feed, heifer dry feed ਹੈ ਜੀ, ਤੇ ਉਸ ਤੋਂ ਬਾਅਦ ਕਲੋਜ਼ ਅਪ ਫੀਡ। ਉਹ ਕਲੋਜ਼ ਅਪ ਦੇ ਗੱਟੇ ਤੇ ਹੀ ਪਈ ਹੈ ਵੱਛੀ। ਆ ਲਓ ਜੀ, ਨਾੜੂਆ ਵੱਢਣ ਲੱਗ ਰਿਹਾ ਭਰਾ। ਸਭ ਤੋਂ ਪਹਿਲਾਂ ਸਾਡਾ ਕੰਮ ਇਹੀ ਹੁੰਦਾ ਜੀ, ਨਾੜੂਆ ਬੰਨ੍ਹਣਾ ਤੇ ਨਾੜੂਆ ਬੰਨ੍ਹਣਾ। ਤੇ ਇਸ ਨਾੜੂਏ ਬੰਨ੍ਹਣ ਨਾਲ ਕਦੇ ਵੀ ਕੋਈ ਵੀ ਬਿਮਾਰੀ ਅੰਦਰ ਐਂਟਰ ਨਹੀਂ ਕਰਦੀ ਹੈਗੀ ਬੋਡੀ ਦੇ ਵਿੱਚ, ਕਿਉਂਕਿ ਨਾੜੂਆ ਜੇਰ ਨਾਲ ਚਿਪਿਆ ਹੁੰਦਾ ਤੇ ਇਸ ਟਾਈਮ ਜਨਮ ਵੇਲੇ ਜੋ ਨਾੜੂਏ ਦਾ ਮੂੰਹ ਆ ਉਹ ਖੁੱਲ੍ਹਾ ਹੁੰਦਾ, ਜਿਸ ਕਾਰਨ ਇਹਦੇ ਵਿੱਚ ਬਿਮਾਰੀਆਂ ਐਂਟਰ ਕਰ ਜਾਂਦੀਆਂ ਨੇ ਤੇ ਫਿਰ ਬਾਅਦ 'ਚ ਗੋਡੇ ਸੁੱਜਦੇ ਨੇ, ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਹੋ ਜਾਂਦੀਆਂ ਨੇ। ਜੋ ਛੋਟੇ ਬੱਚੇ ਦੇ ਗੋਡੇ ਸੁੱਜਣ ਦੀ ਸਮੱਸਿਆ ਉਹ ਇਸ ਟਾਈਮ ਸੂਣ ਤੋਂ ਤੁਰੰਤ ਬਾਅਦ ਹੀ ਸ਼ੁਰੂ ਹੁੰਦੀ ਹੈ। ਆਹ ਦੇਖੋ ਜੀ ਭਰਾ ਨੇ। ਤੇ ਇੱਕ ਹੋਰ ਦੱਸੀਏ ਬਈ, ਇਹ ਵੱਛੀ ਆਈ ਹੈ ਹੈਮਰ ਦੀ, ਜੋ ਏ ਬੀ ਐਸ ਹੈਮਰ ਅਸੀਂ ਯੂਜ਼ ਕੀਤਾ ਸੀ, ਸਾਡੇ ਕੋਲੇ ਸੌ ਪਰਸੈਂਟ ਰਿਜ਼ਲਟ ਆਇਆ ਜੀ। ਸਾਡੇ ਕੋਲੇ ਪੰਜ ਵੱਛੀਆਂ ਆ ਗਈਆਂ, ਪੰਜ ਵੱਛੀਆਂ ਆ ਗਈਆਂ ਜੀ ਹੈਮਰ ਬੁੱਲ ਦੀਆਂ। ਪੰਜਵੀਂ ਵੱਛੀ ਆ ਗਈ ਹੈ ਨਾ ਮਨਿੰਦਰ ਬਾਈ?
ਹਾਂ ਸਾਹਿਬ, ਪੰਜਵੀਂ।
ਪੰਜਵੀਂ ਵੱਛੀ ਆ ਗਈ ਜੀ ਹੈਮਰ ਬੁੱਲ ਦੀ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰੇ ਭਰਾਵਾਂ ਦਾ।